ਕਿਸਾਨੀ ਅੰਦੋਲਨ ਦੀ ਚੌਥੀ ਵਰ੍ਹੇਗੰਢ ਤੇ ਮਾਨਸਾ ਵਿਖੇ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਕੀਤਾ ਵਿਰੋਧ ਪ੍ਰਦਰਸ਼ਨ। ਅੱਜ ਦੁਪਹਿਰ ਕਰੀਬ 1 ਵਜੇ ਜਾਣਕਾਰੀ ਦਿੰਦਿਆਂ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਆਗੂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ 26 ਨਵੰਬਰ 2020 ਨੂੰ ਕਿਸਾਨਾਂ ਵੱਲੋਂ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਦਿੱਲੀ ਰਵਾਨਾ ਹੋਏ ਸਨ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਸਵਾ ਸਾਲ ਦੇ ਕਰੀਬ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਕੇ ਕੇਂਦਰ ਸਰਕਾਰ ਤੋਂ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦਾ ਐਲਾਨ ਕਰਵਾਇਆ ਗਿਆ ਸੀ। ਅੱਜ ਕਿਸਾਨੀ ਅੰਦੋਲਨ ਦੀ ਚੌਥੀ ਵਰ੍ਹੇਗੰਢ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਕਿਸਾਨ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਕਚਹਿਰੀ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨੇ ਪ੍ਰਦਰਸ਼ਨ ਕਰਕੇ ਰਾਸ਼ਟਰਪਤੀ ਦੇ ਨਾਮ ਖੇਤੀ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਮੰਗ ਪੱਤਰ ਵੀ ਭੇਜਿਆ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਅੱਜ ਕਿਸਾਨ ਅੰਦੋਲਨ ਦੀ ਚੌਥੀ ਵਰ੍ਹੇਗੰਢ ਹੈ ਅਤੇ ਇਸ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਵੀ ਸਿਜਦਾ ਕੀਤਾ ਜਾ ਰਿਹਾ ਹੈ ਅਤੇ ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਨਾਲ ਐਮਐਸਪੀ ਲਾਗੂ ਕਰਨ ਦਾ ਵਾਅਦਾ ਕੀਤਾ ਗਿਆ ਸੀ, ਉਸ ਵਾਅਦੇ ਤੱਕ ਕੇਂਦਰ ਸਰਕਾਰ ਵੱਲੋਂ ਪੂਰਾ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਬਿਜਲੀ ਐਕਟ ਨੂੰ ਨਿੱਜੀਕਰਨ ਨਾ ਕਰਨ ਦਾ ਵਾਅਦਾ ਕੀਤਾ ਗਿਆ ਸੀ ਅਤੇ ਇਹ ਮੰਗਾਂ ਅਜੇ ਵੀ ਲਟਕ ਰਹੀਆਂ ਹਨ। ਉਹਨਾਂ ਕਿਹਾ ਕਿ ਕਿਸਾਨੀ ਅੰਦੋਲਨ ਦੌਰਾਨ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਅਤੇ ਇੱਕ ਪੱਤਰਕਾਰ ਨੂੰ ਸ਼ਹੀਦ ਕਰ ਦਿੱਤਾ ਸੀ, ਉਹਨਾਂ ਦਾ ਇਨਸਾਫ ਲੈਣ ਦੇ ਲਈ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੇਕਰ ਜਲਦ ਹੀ ਇਹਨਾਂ ਮੰਗਾਂ ਨੂੰ ਲਾਗੂ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਪ੍ਰਦਰਸ਼ਨ ਤੇਜ਼ ਕੀਤੇ ਜਾਣਗੇ।
ਜਿੰਨਾ ਅੱਜ ਤੋਂ 4 ਸਾਲ ਪਹਿਲਾਂ ਉਤਸ਼ਾਹ ਸੀ ਕਿਸਾਨਾਂ 'ਚ, ਜਿੰਨੇ ਲੜਨ ਵਾਲੇ ਲੋਕਾਂ 'ਚ, ਅੱਜ ਉਦੋਂ ਸਵਾ ਜ਼ਿਆਦਾ ਕਹਿ ਦਈਏ ਵੱਧ ਹੈਗਾ ਉਤਸ਼ਾਹ ਲੜਨ 'ਚ। ਅੱਜ ਅਸੀਂ ਭਾਰਤ ਪੱਧਰ ਤੇ ਜਿੰਨੇ ਮਤਲਬ ਸੰਯੁਕਤ ਕਿਸਾਨ ਮੋਰਚਾ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਧਰਨੇ ਦੇ ਰਹੇ ਹਾਂ ਤੇ ਚੇਤਾਵਨੀ ਪੱਤਰ ਦੇ ਰਹੇ ਹਾਂਗੇ। ਮਤਲਬ ਉਦੋਂ ਅਸੀਂ ਤਿੰਨ ਕਾਲੇ ਕਾਨੂੰਨ ਤੇ ਆਪਣਾ ਬਿਜਲੀ ਐਕਟ, ਪਰਾਲੀ ਐਕਟ, ਉਹ ਸੈਂਟਰ ਸਰਕਾਰ ਮੰਨ ਗਈ ਸੀ, ਪਰ ਦੂਜੀਆਂ ਰਹਿੰਦੀਆਂ ਮੰਗਾਂ ਅਸੀਂ ਲਿਖ ਕੇ ਸਰਕਾਰ ਨੂੰ ਦੇ ਆਏ ਸੀ ਵੀ ਇਹ ਮੰਗਾਂ ਮੰਨਿਓ। ਉਹ ਸਰਕਾਰ ਨੇ ਹਜੇ ਤੱਕ ਮੰਗਾਂ ਨਾ ਲਾਗੂ ਕੀਤੀਆਂ ਤੇ ਨਾ ਮੰਨੀਆਂ। ਉਹਦੇ ਸੰਬੰਧ ਦੇ ਵਿੱਚ ਅਸੀਂ ਲੜ ਰਹੇ ਹਾਂ।
ਕਿਹੜੀਆਂ ਕਿਹੜੀਆਂ ਮੰਗਾਂ ਅਜੇ ਅਧੂਰੀਆਂ ਪਈਆਂ ਨੇ?
ਅਧੂਰੀਆਂ, ਵੱਡੀ ਮੰਗ ਤਾਂ ਸਭ ਨੂੰ ਹੈਗੀ ਹੈਗੀ ਭਾਰਤ ਦੇ ਵਿੱਚ ਸਰਕਾਰੀ ਖਰੀਦ, ਜੇ ਆਪਾਂ ਗੱਲ ਕਰ ਲਈਏ। ਬਾਕੀ ਲਖਮੀਰ ਖੀਰੀ ਵਾਲਾ ਮਸਲਾ, ਹੋਰ ਕਾਫੀ ਮਸਲੇ ਨੇ ਇਹਦੇ ਵਿੱਚ, ਕਾਫੀ ਮੰਗਾਂ ਬਣੀਆਂ, ਜਿਵੇਂ ਟ੍ਰੇਡ ਜਥੇਬੰਦੀਆਂ ਮਜ਼ਦੂਰਾਂ ਦੇ ਖਿਲਾਫ ਮਤਲਬ ਕਾਨੂੰਨ ਬਣਾਏ ਨੇਗੇ, ਜਿਵੇਂ ਦਿਹਾੜੀ ਜੇ ਕਹਿ ਦਈਏ 8 ਘੰਟਿਆਂ ਤੋਂ 12 ਘੰਟੇ ਕਰਤੀ, ਉਹ ਸਾਰੀਆਂ ਮੰਗਾਂ ਵਿੱਚ ਆਉਂਦੀਆਂ ਨੇਗੀਆਂ। ਇਸ ਕਰਕੇ ਉਹ ਮੰਗਾਂ ਨੂੰ ਮਨਾਉਣ ਵਾਸਤੇ ਸੰਘਰਸ਼ ਦੇ ਰਾਹ ਪਏ ਹੋਏ ਆ। ਲੜਨਾ ਸਾਡਾ ਮੌਲਿਕ ਅਧਿਕਾਰ ਹੈ, ਲੜਨਾ ਚਾਹੀਦਾ ਹੈ, ਚਾਹੇ ਕੋਈ ਮਰਨ ਵਰਤ ਤੇ ਬੈਠੇ, ਚਾਹੇ ਕੋਈ ਮਤਲਬ ਉਹਦਾ ਧਰਨਾ ਦੇਵੇ, ਚਾਹੇ ਕੋਈ ਟ੍ਰੈਫਿਕ ਕਰੇ, ਰੋਕੇ, ਕੁਝ ਵੀ ਕਰੇ। ਇਹ ਮੈਂ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ, ਜਿਹੜੀਆਂ ਸਰਕਾਰਾਂ ਨੇ ਉਹਨੂੰ ਗ੍ਰਿਫਤਾਰ ਕੀਤਾ ਹੈ, ਮੈਂ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਿਆ ਕਰਦਾ। ਸਗੋਂ ਉਹਨਾਂ ਨੂੰ ਘੱਟੋ ਘੱਟ ਮੇਰਾ ਖਿਆਲ 9 ਮਹੀਨੇ ਹੋ ਗਏ ਬੈਠਿਆਂ ਨੂੰ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਅੱਜ ਤਾਂ ਸਾਨੂੰ ਮੰਗਾਂ ਤਾਂ ਸਾਡੀਆਂ ਕੀ ਮੰਨਣੀਆਂ, ਸਾਨੂੰ ਮਰਨ ਦਾ ਅਧਿਕਾਰ ਵੀ ਨਹੀਂ ਦੇ ਰਹੇ ਵੀ ਅਸੀਂ ਜੇ ਭੁੱਖ ਹੜਤਾਲ ਤੇ ਬਹਿ ਕੇ ਮਰ ਜਾਈਏ, ਉਹ ਵੀ ਤੱਕ ਸਾਡਾ ਰੋਕ ਲਿਆ ਉਹਨਾਂ ਨੇ। ਇਸ ਗੱਲ ਦੀ ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ। ਜੋ ਲੋਕ ਲੜ ਰਹੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ।